ऐसे बेशर्म डॉक्टरां नु अपने आप की शर्म होनी चाहिए यार ਤੁਸੀਂ ਐਡੇ ਅਹੁਦੇ ਤੇ ਹੋ ਕੇ ਜਿਹਦੇ ਤੇ ਜਿਹਨੂੰ ਰੱਬ ਮੰਨਿਆ ਜਾਂਦਾ ਡਾਕਟਰ ਨੂੰ ਉਥੇ ਗਦਾਰੀ ਕਰ ਰਹੇ ਆਂ ਪੈਸਿਆਂ ਖਾਤਰ ਬਹੁਤ ਮਨ ਦੁਖਿਆ ਇਸ ਮਰ ਜਵਾਨੀ ਦੇ ਵਿੱਚ ਇਸ ਵੀਰ ਨੂੰ ਆ ਹਾਲਾਤ ਕਿਰਪਾ ਚਾਤਾ ਇੱਕ ਡਾਕਟਰ ਦੀ ਗਲਤੀ ਦੇ ਨਾਲ ਪਰ ਤੁਹਾਨੂੰ ਸ਼ਰਮ ਸ਼ਰਮ ਤਾਂ ਹੋਣੀ ਨੀਗੀ ਇਹ ਤਾਂ ਪੱਕੀ ਗਾਰੰਟੀ ਆ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਨੂੰ ਪੈਸੇ ਤੇ ਕਰ ਮਤਲਬ ਆਉਂਦਾ ਐਨਾ ਮਾੜਾ ਵਕਤ ਚੱਲ ਰਿਹਾ ਕੇਸ ਮਾੜੇ ਵਕਤ ਚ ਮਾਂ ਵੀ ਛੱਡ ਕੇ ਚਲੀ ਗਈ ਜੰਮਣ ਵਾਲੀ ਵੀ ਮੰਮੀ ਨਾਲ ਨਹੀਂ ਗੱਲ ਹੁੰਦੀ ਕੋਈ ਤੇਰੀ ਲਵਦੀ ਇਹਦੇ ਨਹੀਂ ਕੀਤਾ ਉਹਨੇ ਫੋਨ ਆਹ ਗੋਡੇ ਦੇ ਉੱਤੇ ਗੋਡਾ ਹੁੰਦਾ ਹੁੰਦਾ ਗੋਡਾ ਇੱਥੇ ਪਿਆ ਆਹ ਗੋਡਾ ਇੱਥੇ ਪਿਆ ਇੰਨਾ ਫਰਕ ਪੈ ਗਿਆ ਦੇਖੋ ਲਵਪ੍ਰੀਤ ਸਿੰਘ ਜੋ ਕਿ 2-3 ਸਾਲ ਤੋਂ ਮੰਜੇ ਦੇ ਵਿੱਚ ਬੈਠੇ ਆ ਤੇ ਲੱਤ ਦੇ ਉੱਤੇ ਪਿਛਲੇ 2-3 ਸਾਲ ਤੋਂ ਇੱਕ ਜ਼ਖਮ ਹੈ ਜਿਸ ਦੇ 2-3 ਆਪਰੇਸ਼ਨ ਵੀ ਹੋ ਚੁੱਕੇ ਹਨ ਤੇ ਇਹਨਾਂ ਦੀ ਲੱਤ ਵੀ ਟੁੱਟ ਗਈ ਸੀ ਜ਼ਖਮ ਵਾਲੇ ਥਾਂ ਤੋਂ ਕਿਉਂਕਿ ਲੱਤ ਬਹੁਤ ਕਮਜ਼ੋਰ ਹੋ ਚੁੱਕੀ ਹੈ ਜੋ ਵੀ ਪੈਸਾ ਤੇ ਨਾਸੀ ਇਸ ਵੀਰ ਕੋਲ ਇਹ ਆਪਣਾ ਖਰਚਾ ਕਰ ਚੁੱਕਿਆ ਤੇ ਹੁਣ ਇਹ ਵੀਰਾ ਜੋ ਆਪਣੇ ਨਜ਼ਦੀਕ ਪੰਜਾਬ ਹਰਿਆਣਾ ਜਿੱਥੇ ਕਿਤੇ ਵੀ ਜੋ ਵੀ ਸੰਸਥਾਵਾਂ ਮਨੁੱਖਤਾ ਦੀ ਸੇਵਾ ਕਰਦੀਆਂ ਇਸ ਵੀਰਵਾਨੋਂ ਬੇਨਤੀ ਹੈ ਕਿ ਇਹਨਾਂ ਦਾ ਇਲਾਜ ਕਰਾਉਣ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਗਰੀਬ ਪਰਿਵਾਰ ਆ ਜੀ ਇਹ ਤੇ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਠੀਕ ਇਹਦਾ ਨਾਂ ਕੀ ਹੈ ਬੱਚੇ ਦਾ ਜੀ ਲਵਦੀਪ ਪ੍ਰੀਤ ਲਵ ਪ੍ਰੀਤ ਸਿੰਘ ਆ ਤੇ ਇਹ ਕਬੱਡੀ ਖੇਡਦਾ ਸੀ ਹਾਂਜੀ ਕਬੱਡੀ ਖੇਡਦੇ ਸੱਟ ਲੱਗੀ ਸੀ ਜੀ ਮਾੜਾ ਮੋਟਾ ਲੱਜਾਂਦੇ ਸੀਗੇ ਉਹ ਹਾਂ ਵੀ ਲਵਦੀਪ ਕਿਵੇਂ ਆ ਲਵਪ੍ਰੀਤਕ ਦੀਪ ਲਵਦੀਪ ਹੈ ਲਵਦੀਪ ਕੀ ਹਾਲ ਨੇ ਪੁੱਤ ਕਿੰਨਾ ਪੜਿਆ ਤੂੰ 10 10 ਪੜਿਆ ਕੀ ਸੋਚਿਆ ਸੀ ਕੀ ਬਣਨਾ ਵੱਡਾ ਹੋ ਕੇ ਪੜ ਕੇ ਹੈ ਰੂਣਾ ਨਹੀਂ ਪੁੱਤ ਰੂਣਾ ਕੀ ਸੋਚਿਆ ਸੀਗਾ ਦੱਸ ਕੋਈ ਨਾ ਬਪੜਾਵਾਂਗੇ ਵੀ ਤੈਨੂੰ ਤੂੰ ਠੀਕ ਵੀ ਹੋ ਜਾਣਾ ਫਿਕਰ ਨਾ ਕਰ ਸੁਪਨਾ ਦੱਸ ਤਰਾ ਕੀ ਸੀਗਾ ਪਹਿਲਾਂ ਹੂੰ ਸੁਪਨਾ ਲੈਣਗੇ ਤਾਂ ਹੀ ਪੂਰਾ ਹੋਊਗਾ ਉਹ ਲਾਉਦੀ ਕੀ ਬਣਾਣਾ ਸੀ ਸੋਚਿਆ ਵਾ ਬੋਲਸਾ ਬੋਲਸਾ ਲੈ ਬਣਾ ਕੋਈ ਮੈਂ ਬਣਾਣ ਕਿ ਮੇਰ ਕਰੇ ਅੰਦਰ ਉਸ ਕਲੱਖ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਮਾਜ ਦੇ ਵਿੱਚ ਦੋ ਬਹੁਤ ਵੱਡੀਆਂ ਕਮੀਆਂ ਵਾ ਇੱਕ ਪੈਸਾ ਨਾ ਹੋਣਾ ਗਰੀਬ ਹੋਣਾ ਆਪਣੇ ਆਪ ਚ ਇੱਕ ਵੱਡੀ ਬਿਮਾਰੀ ਆ ਇੱਕ ਰਿਸ਼ਤੇਆਂ ਦਾ ਟੁੱਟ ਜਾਣਾ ਰਿਸ਼ਤਿਆਂ ਦਾ ਬਦਲ ਜਾਣਾ ਖੂਨ ਦਾ ਚਿੱਟਾ ਹੋ ਜਾਣਾ ਲਹੂ ਦਾ ਚਿੱਟਾ ਹੋ ਜਾਣਾ ਜਿਹਨੂੰ ਕਹਿੰਨੇ ਆਪਾਂ ਇਹ ਦੋ ਬੜੀਆਂ ਵੱਡੀਆਂ ਪ੍ਰੋਬਲਮ ਸਾਡੇ ਸਮਾਜ ਚ ਅੱਜ ਐਸੇ ਹਾਲਾਤ ਪੈਦਾ ਕਰ ਦਿੰਦੀਆਂ ਮੈਂ ਜਿਹਨੂੰ ਨਰਕ ਕਹਿੰਨੇ ਇਹ ਬੱਚੇ ਦੀ ਪੜ੍ਹਾਈ ਦਾ ਟਾਈਮ ਸੀ 10ਵੀਂ ਕਲਾਸ ਚ ਪੜ੍ਹ ਕੇ ਹਟਿਆ ਪੁਲਿਸ ਚ ਭਰਤੀ ਹੋਣਾ ਚਾਹੁੰਦਾ ਸੀ ਦੱਸਦਾ ਮੈਂ ਕਬੱਡੀ ਖੇਡਦਾ ਸੀ ਪਲੇਅਰ ਸੀ ਸਕੂਲ ਲੈਵਲ ਤੇ ਖੇਡਦਾ ਸੀ ਆਪਦਾ ਪਰ ਘਰ ਦੀ ਗਰੀਬੀ ਨੇ ਤੇ ਬੇਤਫਾਕੀ ਨੇ ਮਾਂ ਪਿਓ ਦਾ ਆਪਸ ਵਿੱਚ ਪਤਾ ਨਹੀਂ ਕੀ ਰੌਲਾ ਸੀ ਝਗੜਾ ਸੀ ਮਾਂ ਛੱਡ ਕੇ ਤੁਰ ਗਈ ਉਹਨੇ ਆਪਦਾ ਜੀਵਨ ਅੱਗੇ ਵਧਾ ਲਿਆ ਉਹਨੇ ਅੱਗੇ ਆਪਦਾ ਜੀਵਨ ਕਿਸੇ ਹੋਰ ਦੇ ਨਾਲ ਬਸਾ ਲਿਆ ਇੱਕ ਬੇਟਾ ਤੇ ਬੇਟੀ ਜੁਮਾ ਪੈ ਗਿਆ ਬਾਪ ਦਾ ਤੁਹਾਡਾ ਕੀ ਨਾਂ ਜੀ ਬਲਵੰਤ ਸਿੰਘ ਦਾ ਮਜ਼ਦੂਰੀ ਕਰਦੇ ਹੋ ਹਾਂ ਦਿਹਾੜੀ ਮਜ਼ਦੂਰੀ ਕਰਦਾ ਸੀ ਤੁਸੀਂ ਵੀ ਸ਼ਰਾਬ ਸ਼ਰਬ ਜ਼ਿਆਦਾ ਪੀਂਦਾ ਸੀ ਪਹਿਲਾਂ ਪਹਿਲਾਂ ਮੈਂ ਜੀ ਹਾਂ ਉਹਨੇ ਹੀ ਪਟਿਆ ਘਰ ਤੇ ਫਿਰ ਜਾਂ ਬੱਚੇ ਵੀ ਉਸੇ ਤਰ੍ਹਾਂ ਦਾ ਟੈਂਸ਼ਨ ਸਟ्रेस ਹਨ ਤੇ ਲੱਤ ਦੇ ਉੱਤੇ ਪ੍ਰੋਬਲਮ ਆ ਗਈ ਵੀਰ ਹੁਣ ਜਿਵੇਂ ਦੱਸ ਦਿਆ ਗੱਠਾਂ ਬਣ ਗਈਆਂ ਆਪਰੇਸ਼ਨ ਕਰਾਤਾ ਲੱਤ ਖੜੇ ਖੜੇ ਦੀ ਹੋਈ ਐ ਘੁਮ ਕੇ ਪੱਟ ਟੁੱਟ ਗਿਆ ਦੇਖੋ ਕਿੰਨੀ ਵੀਕਨੈਸ ਆ ਗਈ ਹੱਡੀਆਂ ਦੇ ਵਿੱਚ ਖੜੇ ਦੀ ਹੱਡੀ ਟੁੱਟ ਗਈ ਫਿਰ ਰਾੜ ਪਵਾਤੀ ਗਰੀਬੀ ਦਾ ਵਿੱਚ ਸਰਕਾਰੀ ਹਸਪਤਾਲਾਂ ਚ ਮਿੰਤ ਦੜਲਾ ਕਰਕੇ ਤਿੰਨ ਦੋ ਤਿੰਨ ਮਹੀਨੇ ਬਾਅਦ ਰਾੜ ਹੀ ਬਾਹਰ ਆ ਗਈ ਰਾੜ ਬਾਹਰ ਦਿਖਣ ਲੱਗ ਗਈ ਨਿਕਲ ਕੇ ਮਾਸ ਚ ਫਿਰ ਰਾੜ ਕਢਾਤੀ ਹੁਣ ਰਾਹ ਕਢਾਈ ਹੋਈ ਆ ਤੇ ਘਰੇ ਪਿਆ ਆਪਣੇ ਸੁਪਨੇ ਨੂੰ ਮਾਰ ਕੇ ਵੀ ਮੈਂ ਪੁਲਿਸ ਚ ਭਰਤੀ ਹੋਊਗਾ ਮੈਂ ਇਸ ਘਰ ਦੀ ਦਸ਼ਾ ਬਦਲੂਗਾ ਮੈਂ ਆਪਣੀ ਭੈਣ ਦਾ ਵਿਆਹ ਕਰੂੰਗਾ ਮੈਂ ਆਪਣੀ ਭੈਣ ਨੂੰ ਉਹ ਸਾਰੀਆਂ ਖੁਸ਼ੀਆਂ ਦੇਊਗਾ ਜਿਹੜੀਆਂ ਦੀ ਉਹ ਹੱਕਦਾਰ ਆ ਮੈਂ ਆਪਣੇ ਬਾਪ ਦੀ ਬੁਢਾਪੇ ਚ ਸੇਵਾ ਕਰੂੰਗਾ ਕਿਤਨੇ ਕਿਤੇ ਮਨ ਚ ਸੁਪਨਾ ਸੀ ਇਹ ਵੀ ਵੀ ਮੈਂ ਆਪਦੇ ਮਾਂ ਤੇ ਬਾਪ ਨੂੰ ਵੀ ਇਕੱਠਾ ਕਰ ਦੂੰ ਮੇਰੀ ਮਾਂ ਮੁੜ ਕੇ ਆਊਗੀ ਜਦੋਂ ਮੇਰੀ ਤਰੱਕੀ ਹੋ ਜੂਗੀ ਉਹ ਵੀ ਆ ਕੇ ਕਹੋਗੀ ਪੁੱਤ ਮੇ ਤੋਂ ਗਲਤੀ ਹੋਗੀ ऐसे सपने होने हैं इस नौजवान दे क्योंकि असली भी इन सपनों ਦੇ ਵਿੱਚੋਂ ਹੀ ਨਿਕਲੇ ਹੋਏ ਆ ਸਾਰੇ ਪਰ ਇਸ ਨੌਜਵਾਨ ਦੀ ਅੱਜ ਹਾਲਤ ਕੀ ਆ ਲੱਤ ਟੁੱਟੀ ਹੋਈ ਆ ਪੱਟ ਤੇ ਮੰਜੇ ਤੇ ਪਿਆ ਵਿੱਚੋਂ ਪਾਸ ਨਿਕਲਦੀ ਆ ਅੱਜ ਜਗਮਉਨ ਬਾਈ ਹੋਣੀ ਸਖਮੰਦਰ ਹੋਣੀ ਇਸ ਨੌਜਵਾਨ ਬੱਚੇ ਨੂੰ ਲੈ ਕੇ ਆਏ ਆ ਜਿਹਦੇ ਹਜੇ ਦਾੜੀ ਮੋਛਾਂ ਵੀ ਨਹੀਂ ਆਈਆਂ ਪਰ ਜ਼ਿੰਦਗੀ ਦੀ ਦੌੜ ਹਾਰਿਆ ਬੈਠਾ ਹਜੇ ਜਵਾਨੀ ਵੀ ਨਹੀਂ ਆਈ ਬੜਾਪੇ ਦਾ ਮਾਰਿਆ ਬੈਠਾ ਕਿਉਂਕਿ ਬੱਚਾ ਜਿਹੜਾ ਪਹਾਜ ਹੋ ਗਿਆ ਚੱਲਣਾ ਫਿਰਨ ਤੋਂ ਰਹਿ ਗਿਆ ਡਿਪੈਂਡਡ ਹੋ ਗਿਆ ਮਥਾਜ ਹੋ ਗਿਆ ਕਿਸੇ ਦਾ ਲੈਟਰਨ ਵੀ ਕਿਸੇ ਨੇ ਕਰਾਉਣੀ ਚਾਕੇ ਬਾਥਰੂਮ ਵੀ ਕਿਸੇ ਨੇ ਕਰਾਉਣਾ ਚਾਕੇ ਤੇ ਰੋਟੀ ਵੀ ਖਾਣ ਨੂੰ ਮਿਲ ਨਹੀਂ ਨਹੀਂ ਕਿਸੇ ਤੋਂ ਮੰਗ ਕੇ ਲੈਣੀ ਆ ਤਾਂ ਫਿਰ ਜਵਾਨੀ ਦੀ ਬੜਾਪਾ ਆ ਜਾਂਦਾ ਭਾਈ ਤੇ ਇਹ ਬੜਾਪਾ ਇੰਨਾ ਖਤਰਨਾਕ ਆ ਇਹ ਸਾਡੀਆਂ ਹੱਡੀਆਂ ਵਿਖੋਰ ਦਿੰਦਾ ਜਿਵੇਂ ਕਿ ਲਵਦੀਪ ਦੀ ਲਵਦੀਪ ਦੀ ਹਾਲਤ ਬਣੀ ਹੋਈ ਆ ਹੱਡੀਆਂ ਇੰਨੀਆਂ ਪੋਲੀਆਂ ਪੈ ਗਈਆਂ ਮਾੜੇ ਜੀ ਨਾਲ ਹੀ ਖੜੇ ਹੋਣ ਤੇ ਹੱਡੀ ਟੁੱਟ ਗਈ ਲਵਦੀਪ ਆ ਜਾ ਪੁੱਤ ਬਾਹਰ ਆ ਜਾ ਲਿਆਓ ਬੀਲ ਚੇਅਰ ਕਰਕੇ ਨੇੜੇ ਕਰੋ ਬਿਠਾਓ ਬੇ ਲਵਦੀਪ ਚੱਕ ਕੇ ਬਿਠਾਓ ਸਤਨਾ ਨਾ ਅਜਾ ਸਿੱਧੂ ਰਹਿਣੀ ਐ ਐਸਾ ਬੰਨੀ ਹੋਈ ਠਾਂ ਲਵਦੀਪ ਗੱਲ ਸੁਣ ਪੁੱਤ ਤੂੰ 10 ਕਿਲੋ ਕੀਤੀ ਕਿੰਨੇ ਸਾਲ ਹੋ ਗਏ ਤਿੰਨ ਨੇ ਸਾਲ ਹੋ ਗਏ ਉਦੋਂ ਬਾਅਦ ਫੇ ਪੜ੍ਹਨ ਨਹੀਂ ਲੱਗਿਆ ਵੀ ਮੰਮੀ ਨਾਲ ਨਹੀਂ ਗੱਲ ਹੁੰਦੀ ਕਿ ਤੇਰੀ ਲਵਦੀ ਕਦੇ ਨਹੀਂ ਕੀਤਾ ਉਹਨੇ ਫੋਨ ਹੁਣ ਜੇ ਤੂੰ ਲਵਦੀ ਠੀਕ ਹੋ ਜਾਏਂਗਾ ਫਿਰ ਕੀ ਕਰਨਾ ਚਾਹੁੰਦਾ ਤੂੰ ਪੜ੍ਹਨਾ ਚਾਹੁੰਦਾ ਪੱਕਾ ਦੇਖ ਠੀਕ ਤਾਂ ਹੋ ਜਾਏਂਗਾ ਪਰ ਪੜ੍ਹਨਾ ਪਊਗਾ ਫਿਰ ਵਾਦਾ ਕਰਨਾ ਪਊ ਸਾਡੇ ਨਾਲ ਵੀ ਇੰਨੀ ਛੋਟੀ ਹੋਈ ਪਈ ਜਦੋਂ ਅਸੀਂ ਦੇਖਿਆ ਹੱਡੀ ਤੇ ਹੱਡੀ ਚੜ ਗਈ ਹਾਂ ਪਤਾ ਨਹੀਂ ਲੱਤ ਕਿੰਨੀ ਛੋਟੀ ਹੋ ਗਈ ਹੈ ਆ ਗੋਡੇ ਦੇ ਉੱਤੇ ਗੋਡਾ ਆਉਂਦਾ ਹੁੰਦਾ ਗੋਡਾ ਇੱਥੇ ਪਿਆ ਆ ਗੋਡਾ ਇੱਥੇ ਪਿਆ ਇੰਨਾ ਫਰਕ ਪੈ ਗਿਆ ਦੇਖੋ ਆਹ ਗੋਡਾ ਜੀ ਇੱਥੇ ਹੋਣਾ ਸੀ ਆਹ ਗੋਡੇ ਤੇ ਗੋਡਾ ਤੇ ਹੁਣ ਗੋਡਾ ਇੱਥੇ ਚਲੇ ਗਿਆ ਇੰਨੀ ਲਤ ਤਾਂ ਚੜ ਗਈ ਹੈ ਹੱਡੀ ਤੇ ਹੱਡੀ ਤਾਂ ਚੜ ਗਈ ਹੈ ਦੇਖੋ ਤੇ ਲਵਦੀਪ ਫਿਕਰ ਨਹੀਂ ਕਰਨਾ ਰੋਣਾ ਨਹੀਂ ਪੁੱਤ ਹੁਣ ਚੁੱਪ ਕਰ ਜਾ ਠੀਕ ਆ ਚੁੱਪ ਕਰ ਜਾ ਕੋਈ ਨਹੀਂ ਗੱਲ ਇਸ ਲਵਦੀਪ ਦੀ ਨਿੱਕਲੇ ਦੀ ਲਵਦੀ ਪਰ ਕਿ ਪਤਾ ਨਹੀਂ ਕਿੰਨੇ ਹੀ ਬੰਦੇ ਘਰਾਂ ਚ ਪਏ ਨੇ ਗਰੀਬੀ ਕਰਕੇ ਇਲਾਜ ਨਹੀਂ ਕਰਵਾ 파ਰੇ ਡਾਕਟਰਾਂ ਦੀ ਨਲੈਕੀ ਕਰਕੇ ਘਟਿਆ ਸਿਸਟਮ ਕਰਕੇ ਇਲਾਜ ਕਰਾਉਣ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋ ਪਾਉਂਦੇ ਜੀ ਇਲਾਜ ਤਾਂ ਇਹਨਾਂ ਨੇ ਵੀ ਕਰਾਇਆ ਸੀ ਦੇਖੋ ਕਹੇ ਜੀ ਰੋਡ ਪਾਈ ਡਾਕਟਰਾਂ ਨੇ ਜਿਹੜੀ 2-2.5 ਮਹੀਨੇ ਵਿੱਚ ਦੀ ਬਾਹਰ ਨਿਕਲ ਕੇ ਮਾਸਚੂ ਕਿੱਥੋਂ ਨਹੀਂ ਨਿਕਲ ਗਈ ਸੀ ਪੁੱਤੋ ਦਿਖਣ ਲੱਗ ਗਈ ਸੀ ਇੱਥੋਂ ਐ ਮਾਸਚੂ ਬਾਹਰ ਆ ਗਈ ਬਾਹਰ ਨਹੀਂ ਬਾਹਰ ਆ ਗਈ ਮਾਰਚ ਚ ਇਨੀ ਬਾਹਰ ਆ ਗਿਆ ਡੈਡੀ ਕਹਿੰਦਾ ਦੇਖੋ ਕਿਵੇਂ ਘਟੀਆ ਸਿਸਟਮ ਦੇ ਵਿੱਚ ਅਸੀਂ ਜਿੰਨੇ ਆ ਨੌਜਵਾਨ ਪਹਿਲਾਂ ਤਾਂ ਮੁੰਡਾ ਯੰਗ ਮੁੰਡਾ ਹੈ ਨਾ ਇਹਦੇ ਤਾਂ ਰੌਡ ਪੈਣੀ ਹੋਣੀ ਸੀ ਚਾਹੀਦੀ ਪਹਿਲੀ ਗੱਲ ਤਾਂ ਕਿਉਂਕਿ ਇਹਦੀਆਂ ਹਜੇ ਹੱਡੀਆਂ ਵਧਣੀਆਂ ਵਾ ਕਿਉਂਕਿ ਸਰੀਰ ਵੱਧ ਰਿਹਾ ਵਾ ਰੌਡ ਲੋਹੇ ਦੀ ਆ ਉਹਨੂੰ ਨਟ ਕੱਸ ਕੇ ਇਹਨਾਂ ਨੇ ਬੰਨਤਾ ਵਿੱਚ ਹੁਣ ਜਦੋਂ ਹੱਡੀ ਨੇ ਵਧਣਾ ਤੇ ਉਹਨੇ ਜਾਂ ਤਾਂ ਰੌਡ ਤੋੜ ਦੇਣੀ ਆ ਜਾਂ ਨਟ ਪਟ ਦੇਣੇ ਆ ਜਾਂ ਉਹ ਬਾਹਰ ਆਉ ਉਹੀ ਚੀਜ਼ ਲੱਭਦੀਪਨਾ ਹੋਈ ਉਹ ਰੋੜ ਤਾਂ ਹੀ ਬਾਹਰ ਆਈ ਕਿਉਂਕਿ ਇਹਦਾ ਸਰੀਰ ਵੱਧ ਰਿਹਾ ਸੀ ਹੱਡੀਆਂ ਵੱਧ ਰਹੀਆਂ ਸੀਗੀਆਂ ਇੱਥੇ ਪੈਣੀ ਸੀਗੀ ਤਾਰ ਪੈਂਦੀ ਹੁੰਦੀ ਹੈ ਇੱਕ ਉਹ ਮਹਿੰਗਾ ਟ੍ਰੀਟਮੈਂਟ ਆ ਉਹ ਪੀਜੀਆਈ ਦੇ ਉੱਤੇ ਕਿੱਥੇ ਕਰਾਇਆ ਸੀ ਇਹ ਉਹਨਾਂ ਨੂੰ ਤੇ ਪੈਸੇ ਕਿੰਨੇ ਲੱਗੇ ਸੀ ਉੱਥੇ ਕਿੰਨੇ ਪੈਸੇ ਲੱਗੇ ਬਾਈ ਪੈਸੇ 2 ਲੱਖ ਲੱਗੇ ਦੋ ਲੱਖ ਰੁਪਏ ਲੱਗੇ ਨਾ ਦੇਖੋ ਪਾਟਰ ਦੇ ਆਪਰੇਸ਼ਨ ਤੇ ਰਾਡ ਪਾਉਣ ਤੇ ਵੀ 2 ਲੱਖ ਰੁਪਏ ਲੱਗਿਆ ਜਿਹੜਾ ਕਿ 60-70 ਹਜ਼ਾਰ ਰੁਪਏ ਦਾ ਕੰਮ ਸੀ ਸਾਰੇ ਇਰੇ ਚ ਤਾਰਾਂ ਪੈਣੀਆਂ ਚਾਹੀਦੀਆਂ ਸੀਗੀਆਂ ਰੌੜ ਨਹੀਂ ਸੀ ਪੈਣੀ ਚਾਹੀਦੀ ਇਹਨੂੰ ਪ੍ਰੋਪਰ ਜਾਂ ਦਾ ਪਲਾਸਟਰ ਕਰਕੇ ਬੰਨਦੇ ਉਹ ਜਾਂ ਕੁਛ ਹੋਰ ਕਰਦੇ ਵੀ ਤਾਂ ਜੋ ਇਹ ਬੱਚੇ ਦੀਆਂ ਹੱਡੀਆਂ ਨੇ ਅੱਗੇ ਵਧਣਾ ਸੀ ਰੌੜ ਨੇ ਤਾਂ ਵਧਣਾ ਰੋਕ ਦੇਣੀ ਸੀ ਲੱਤ ਹੁਣ ਤਾਂ ਹੀ ਇਹ ਲੱਤ ਛੋਟੀ ਰਹਿ ਗਈ ਆ ਪਰਲੀ ਲੱਤ ਵੱਡੀ ਹੋ ਗਈ ਆ ਕਿਉਂਕਿ ਰੌੜ ਨੇ ਉਹਨੂੰ ਵਧਣ ਤੋਂ ਰੋਕਿਆ ਉਹਨਾਂ ਟਾਈਮ ਉਸ ਤੋਂ ਬਾਅਦ ਹੱਡੀ ਟੁੱਟ ਗਈ ਜਿਹੜੀ ਉਹ ਵਧਣੀ ਸੀ ਹੱਡੀ ਸ਼ਾਇਦ ਉਹ ਵੀ ਨਾ ਉਹਦੇ ਬਰਾਬਰ ਵਧੀ ਹੋਵੇ ਜਿਹੜੀ ਦੂਜੀ ਲੱਤ ਦੀ ਹੱਡੀ ਵੱਧ ਗਈ ਜਿੰਨੀ ਤੇ ਇਹ ਕਤਿਆ ਸਿਸਟਮ ਆ ਜਿਹੜਾ ਪੈਸੇ ਵੀ ਬਣਾ ਲੈਂਦੇ ਨੇ ਲੋਕ ਉਹ ਸਾਡੇ ਕੋਲੇ ਇੱਕ ਬੈਸਟ ਅਫਰੀਕਾ ਤੋਂ ਬੰਦਾ ਆਇਆ ਬੰਬੇ ਤੋਂ ਲੈ ਕੇ ਆਏ ਆ ਉਹਨੂੰ ਤੇ ਉਹ ਵੀਰ 25 ਲੱਖ ਰੁਪਈਆ ਹਸਪਤਾਲ ਨੂੰ ਦੇ ਬੈਠਾ 25 ਲੱਖ ਰੁਪਈਆ ਉਹਦਾ ਜਦੋਂ ਲੱਗ ਗਿਆ ਉਸ ਤੋਂ ਬਾਅਦ ਹਸਪਤਾਲ ਲੈ ਨੇ ਵੀ ਵਿਹਲਿਆ ਕਰਕੇ ਭੇਜਤਾ ਕਰੇ ਤੇ ਇਲਾਜ ਤੋਂ ਬਿਨਾ ਫੇਰ ਉਹ ਤੜਫ ਰਿਹਾ ਲੋਕਾਂ ਤੋਂ ਮਦਦ ਮੰਗ ਰਿਹਾ ਉਹਨੇ ਵੀਡੀਓ ਪਾ ਕੇ ਭੇਜੀ ਅੱਗੇ ਦੀ ਅੱਗੇ ਸਾਡੇ ਤੱਕਰ ਗੱਲ ਪਹੁੰਚੀ ਤੇ ਹੁਣ ਉਹਨੂੰ ਇੱਥੇ ਲੈ ਕੇ ਆਏ ਆਏ ਵਦੇਸ਼ ਤੋਂ ਆਏ ਬੰਦੇ ਨੂੰ ਵੀ ਹਸਪਤਾਲਾਂ ਨੇ ਡੱਟ ਲਿਆ ਇਲਾਜ ਨਹੀਂ ਕੀਤਾ ਉਹਦਾ ਇਵੇਂ ਹੀ ਲਵਦੀਪਨਾ ਵੀ ਹੋਇਆ 2 ਲੱਖ ਰੁਪਏ ਲੈ ਲਿਆ ਹਸਪਤਾਲ ਨੇ ਬਿਮਾਰੀ ਉੱਥੇ ਖੜੀ ਹੈ ਹਜੇ ਵੀ ਜੇ ਉਹਨਾਂ ਨੇ 2 ਲੱਖ ਰੁਪਏ ਲਿਆ ਸੀ ਰੋਡ ਪਾਈ ਸੀ ਰੋਡ ਕਿਸੇ وجہ ਨਾਲ ਬਾਹਰ ਨਿਕਲ ਗਈ ਸਹੀ ਨਹੀਂ ਪਈ ਪ੍ਰੋਬਲਮ ਆ ਗਈ ਤਾਂ ਉਸੇ ਡਾਕਟਰ ਨੂੰ ਦੁਬਾਰਾ ਨਹੀਂ ਕਰਨਾ ਚਾਹੀਦਾ ਸੀ ਇਸ ਗਰੀਬ ਦਾ ਹੱਲ ਵਿਚਾਲ ਕੋਈ ਨਾ ਸਾਡੀ ਗੁਰੋਂ ਤੁਸੀਂ ਰੋਡ ਪਵਾਈ ਸੀ ਇੰਨਾ ਪੈਸਾ ਖਰਚਿਆ ਗਰੀਬ ਬੰਦੇ ਆ ਤੁਸੀਂ ਲਿਆਓ ਦੁਬਾਰਾ ਮੈਂ ਦੇਖਦਾ ਦੁਬਾਰਾ ਜੇ ਤੁਸੀਂ ਗਏ ਉਹਦੇ ਕੋਲੇ ਫਿਰ ਉਹ ਨਹੀਂ ਰੋਡ ਕੱਢੀ ਹਾਂ ਜੀ ਉਹ ਨਹੀਂ ਕੱਢੀ ਰੋਡ ਕੱਢ ਕੇ ਕੀ ਕੀ ਹਾਂ ਨੇ ਯਾਰ ਦਵਾਈ ਦੇਈ ਗਈ ਦਵਾਈ ਦੇਈ ਗਈ ਦਵਾਈ ਦੇਈ ਗਈ ਹੁਣ ਜੀ ਇਹ 2 ਮਹੀਨੇ ਹੋ ਗਏ ਹਮਮ ਗੁਰਗਾ ਜੀ ਮੇਰੀ ਛਾਂ ਨੂੰ ਬਾਰਖਾਂ ਹੋ ਗਿਆ ਉਹ ਉਸ ਹਸਪਤਾਲ ਦਾ ਡਾਕਟਰ ਨੇ ਜਵਾਬ ਜਵਾਬ ਦਿੱਤਾ ਜਿਹਨੇ ਰਾਡ ਪਾਈ ਸੀ ਦੇਖੋ ਅਸੀਂ ਹੁਣ ਡਾਕਟਰ ਦਾ ਨਾਮ ਤਾਂ ਨਹੀਂ ਲਵਾਂਗੇ ਬਾਈਆਂ ਨੂੰ ਪੁੱਛਣੋਂ ਤਾਂ ਅਸੀਂ ਪੁੱਛ ਵੀ ਸਕਦੇ ਵੀ ਕੌਣ ਸੀ ਪਰ ਐਸੇ ਬੇਸ਼ਰਮ ਡਾਕਟਰਾਂ ਨੂੰ ਆਪਣੇ ਆਪ ਦੀ ਸ਼ਰਮ ਆਉਣੀ ਚਾਹੀਦੀ ਯਾਰ ਤੁਸੀਂ ਐਡੇ ਅਹੁਦੇ ਤੇ ਹੋ ਕੇ ਜਿਹਦੇ ਤੇ ਜਿਹਨੂੰ ਰੱਬ ਮੰਨਿਆ ਜਾਂਦਾ ਡਾਕਟਰ ਨੂੰ ਉਥੇ ਗਦਾਰੀ ਕਰ ਰਹੇ ਆਂ ਪੈਸਿਆਂ ਖਾਤਰ ਉਥੇ ਧੋਖਾ ਕਰ ਰਹੇ ਆਂ ਅਕਲੋਤੇ ਮਾਂ ਪਿਓ ਦੇ ਪੁੱਤ ਨਾਲ ਆ ਇਕੱਲਾ ਸਹਾਰਾ ਪਿਓ ਦਾ ਵੀ ਆਪਦੀ ਭੈਣ ਦਾ ਵੀ ਆਪਾ ਹਾਰ ਕਰਕੇ ਮੰंजे ਤੇ ਬਿਠਾਤਾ ਇਦਾਂ ਹੀ ਮੁੰਡਾ ਸਾਡੇ ਕੋਲੇ ਇਕਬਾਲ ਬੈਠਾ ਅੰਦਰ ਉਹਦੇ 2019 ਦੇ ਵਿੱਚ ਐਕਸੀਡੈਂਟ ਹੋਇਆ ਸੀ ਬਰਗਰਾਂ ਦੀ ਰੇੜੀ ਲਾਉਂਦਾ ਸੀ ਪੱਟ ਟੁੱਟ ਗਿਆ ਵਿਚਾਰੇ ਦਾ 2019 ਤੋਂ ਲੈ ਕੇ 21 2 ਸਾਲ ਉਹ ਉਲੰਦਰਾ ਹਸਪਤਾਲਾਂ 'ਚ ੱੱਕੇ ਖਾਂਦਾ ਰਿਹਾ ਗੜ ਗਿਆ ਉਹਦਾ ਪੱਟ ਚੋਂ ਰੇਸ਼ਾ ਨਿਕਲਣ ਲੱਗ ਗਿਆ ਸਰੀਰ ਉਹਦਾ ਜਮਾਂ ਹੀ ਕੰਡਮ ਹੋ ਗਿਆ ਰੇੜੀ ਡੂੜੀ ਤਾਂ ਉਹਦੀ ਬੈਗੀ ਸੀ ਉਹਦੀ ਹੁਣ 22 23 24 3 ਸਾਲ ਸਾਡੇ ਕੋਲੇ ਆਏ ਨੂੰ ਹੋ ਗਏ ਉਹਦੇ ਹਜੇ ਤੱਕ ਉਹਦੀ ਲੱਤ ਠੀਕ ਨਹੀਂ ਹੋਈ ਵਿਚਾਰੇ ਦੀ ਐਸੀ ਨਲਾਈਕੀ ਡਾਕਟਰਾਂ ਨੇ ਕੀਤੀ ਪੈਸੇ ਵੀ ਲੈ ਲਿਓ ਤੋ ਤੇ ਉਹਦੇ ਵੀ ਆਹੀ ਕੁਛ ਕੀਤਾ ਸੀ ਰੌਡ ਪਾਈ ਮੁੜ ਕੇ ਰੌਡ ਦੇ ਵਿੱਚੋਂ ਪਾਸ ਨਿਕਲਣ ਲੱਗ ਗਈ ਉਹ ਲੱਤ ਹੀ ਗਾਲਤੀ ਉਹਦੀ ਹੁਣ ਲੱਤ ਵੱਢਣ ਦੀ ਗੱਲ ਕਰਦੇ ਸੀ ਵੀ ਲੱਤ ਵੱਢਣੀ ਪੈਣੀ ਆ ਉਹ ਸਾਡੇ ਕੋਲ ਆ ਗਿਆ ਕਹਿੰਦਾ ਭਾਈ ਮੈਂ ਲੱਤ ਨਹੀਂ ਵਢਾਉਣੀ ਤੇ ਹੁਣ ਸਾਨੂੰ 3 ਸਾਲ ਹੋ ਗਏ ਉਹਦਾ ਟ੍ਰੀਟਮੈਂਟ ਕਰਾਉਂਦੇ ਨੇ ਵੀ ਕਿਸੇ ਤਰੀਕੇ ਉਹਦੀ ਲੱਤ ਬਚ ਜਵੇ ਅੱਗੇ ਨਾਲੋਂ ਬਹੁਤ ਠੀਕ ਆ ਪਰ ਉਹ ਬੱਚਾ 19 ਦੇ ਵਿੱਚ ਐਕਸੀਡੈਂਟ ਹੋਇਆ ਉਹਦਾ 20 21 22 23 24 5 ਸਾਲ ਉਹਦੇ ਮੰਝੇ ਤੇ ਨਿਕਲ ਗਈ ਆਹੀ ਉਮਰ ਉਹਦੀ ਕਮਾਉਣ ਦੀ ਸੀ ਆਹੀ ਉਮਰ ਉਹਦੀ ਵਿਆਹਣ ਦੀ ਸੀ ਸੇਮ ਆਹੀ ਪ੍ਰੋਬਲਮ ਉਹਨਾਂ ਦੇ ਘਰੇ ਆ ਪਿਓ ਆ ਤੇ ਉਹ ਆ ਮਾਂ ਪਿਓ ਪੋਤੀ ਆ ਤੋ ਉਹਨੇ ਉਹ ਵੀ ਉਹ ਐਵੇਂ ਲੱਭਦੀ ਪਣਾ ਹੋਈ ਆ ਸ਼ਰਮ ਕਰੋ ਕੁਛ ਜੇ ਤੁਹਾਨੂੰ ਪੈਸੇ ਦੀ ਇੰਨੀ ਭੁੱਖ ਆ ਤੁਸੀਂ ਕਿਸੇ ਅਮੀਰ ਨੂੰ ਲੁੱਟ ਲੋ ਬਥੇਰੇ ਆਉਂਦੇ ਤੁਹਾਡੇ ਕੋਲੇ ਜਿੰਨਾਂ ਕੋਲੇ 4 ਪੈਸੇ ਹੈਗੇ ਆ ਉਹਨਾਂ ਤੋਂ ਵੱਧ ਲੈ ਲਓ 4 ਪੈਸੇ ਜਿਹਦੇ ਕੋਲੇ ਹੈ ਹੀ ਨਹੀਂ ਉਹ ਤਾਂ ਲੁੱਟੋ ਨਾ ਜੀ ਲੁੱਟ ਵੀ ਰਿਆ ਫੇਰ ਲਾਜ ਤਾਂ ਪ੍ਰੋਪਰ ਸਹੀ ਕਰ ਦੋ ਘਟੋ ਘਟ ਇਹ ਤਾਂ ਹੋ ਜੇ ਵੀ ਗਰੀਬ ਦਾ ਪੁੱਤ ਪੈਰਾਂ ਤੇ ਤਾਂ ਖੜਾ ਹੋ ਜੇ ਵੀ ਘਟੋ ਘਟ ਇੰਨੀ ਕੀ ਤਾਂ ਸ਼ਰਮ ਮੰਨ ਲਓ 2.5 3 ਸਾਲ ਹੋ ਗਏ ਉਹਨੂੰ ਆਹੀ ਲੱਤ ਨੂੰ ਐ ਫੜੀ ਬੈਠੇ ਨੂੰ ਐਂ ਥਰਦੇ ਨੂੰ ਆਹੀ ਉਹਦੀ ਉਮਰ ਪੜਨ ਦੀ ਸੀਗੀ ਆਹੀ ਉਮਰ ਉਹਨੇ ਕੋਈ ਕੰਮਕਾਰ ਸਿੱਖਣਾ ਸੀ ਆਹੀ ਉਮਰ ਤੁਸੀਂ ਉਹਨੂੰ ਮੰਜੇ ਤੇ ਪਾਤਾ ਪਰ ਤੁਹਾਨੂੰ ਸ਼ਰਮ ਸ਼ਰਮ ਤਾਂ ਹੋਣੀ ਨੀਗੀ ਇਹ ਤਾਂ ਪੱਕੀ ਗਰੰਟੀ ਆ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਨੂੰ ਪੈਸੇ ਤੇ ਕਰ ਮਤਲਬ ਆ ਬਸ ਤੁਹਾਡੇ ਟੱਡ ਫੇਰ ਵੀ ਨਹੀਂ ਭਰਦੇ ਬੜੀਆਂ ਥਾਵਾਂ ਤੇ ਦੇਖਦੇ ਆ ਘਰਾਂ ਦੇ ਵਿੱਚ ਉਹੀ ਹਾਲਾਤ ਆ ਕਿਸੇ ਦਾ ਬੱਚਾ ਢੱਲਾ ਵਾ ਕਿਸੇ ਦੀ ਲੱਤਾਂ ਹੈ ਨਹੀਂ ਕਿਸੇ ਦੀ ਅੱਖਾਂ ਹੈ ਨਹੀਂ ਉਹ ਇੱਥੇ ਦੇਣੇ ਲੈਣੇ ਪੈਂਦੇ ਆ ਫਿਰ ਭਾਈ ਇੱਥੇ ਹੀ ਭੁਗਣੇ ਪੈਂਦੇ ਆ ਜਿਹੜੇ ਇਦਾਂ ਦੇ ਇਦਾਂ ਦੀ ਲੁੱਟ ਤੁਹਾਨੂੰ ਤੁਹਾਡੇ ਮਹਿਲ ਮਨਾਰਿਆਂ ਦੇ ਵਿੱਚ ਉਹਨਾਂ ਦੀਆਂ ਮੰਜ਼ਲਾਂ ਤਾਂ ਵੱਡੀਆਂ ਹੋ ਸਕਦੀਆਂ ਪਰ ਖੁਸ਼ੀਆਂ ਬਹੁਤ ਔਖੀਆਂ ਮਿਲਦੀਆਂ ਭਾਈ ਬਹੁਤ ਮੰਨ ਦੁਖਿਆ ਇਸ ਮਰ ਜਵਾਨੀ ਦੇ ਵਿੱਚ ਇਸ ਵੀਰ ਨੂੰ ਆ ਹਾਲਾਤ ਤੱਕਰ ਪਹੁੰਚਾਤਾ ਇੱਕ ਡਾਕਟਰ ਦੀ ਗਲਤੀ ਦੇ ਨਾਲ ਅਰਦਾਸ ਕਰਿਓ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਆ ਸਾਡੀ ਹੱਥ ਜੋੜ ਕੇ ਜੀ ਹੋਣਾ ਤਾਂ ਉਹੀ ਹੈ ਜੋ ਵਾਇਗੁਰ ਜੀ ਨੂੰ ਮਨਜ਼ੂਰ ਹੈ ਹੈਨਾ ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ 100% ਵੀ ਇਸ ਬੱਚੇ ਦੀ ਲੱਤ ਛੇਤੀ ਛੇਤੀ ਜੁੜ ਜੇਵੇ ਠੀਕ ਹੋ ਜੇਵੇ ਤੁਰਨ ਦੇ ਕਾਬਲ ਹੋ ਜੇਵੇ ਇਹਦਾ ਸੁਪਨਾ ਪੂਰਾ ਹੋ ਜੇਵੇ ਜਿਹੜਾ ਇਹ ਕਹਿੰਦਾ ਮੈਂ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ ਬਸ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਤੁਹਾਡੀਆਂ ਅਸੀਸਾਂ ਦੀ ਲੋੜ ਆ ਜਨ ਕੀ ਅਰਦਾਸ ਬਿਰਥੀ ਨਾ ਜਾਵੇ ਤੁਹਾਡੀ ਕੀਤੀ ਅਰਦਾਸ ਬਿਲਕੁਲ ਖਾਲੀ ਨਹੀਂ ਜਾਣੀ ਕਰਿਓ ਅਰਦਾਸ ਲਭ ਦੀ ਵਾਸਤੇ ਪੁਲਿਸ ਵੀ ਇਸ ਬੱਚੇ ਨੂੰ ਦਵਾਈਆਂ ਨੇ ਨਹੀਂ ਦੁਆਵਾਂ ਨੇ ਠੀਕ ਕਰਨਾ ਤੁਹਾਡੀਆਂ ਇੰਨਾ ਮਾੜਾ ਵਕਤ ਚੱਲ ਰਿਹਾ ਇਸ ਮਾੜੇ ਵਕਤ ਚ ਮਾਂ ਵੀ ਛੱਡ ਕੇ ਚਲੀ ਗਈ ਜੰਮਣ ਵਾਲੀ ਤੇ ਇਹ ਮਾੜਾ ਵਕਤ ਚੰਗੇ ਚ ਬਦਲ ਸਕੇ ਅਰਦਾਸ ਕਰਿਓ ਕਿ ਬੱਚਾ ਆਪਣੇ ਪੈਰਾਂ ਸਿਰ ਹੋ ਸਕੇ ਅਸੀਂ ਕੱਲ ਨੂੰ ਚੈੱਕ ਅਪ ਕਰਾ ਕੇ ਡਾਕਟਰ ਤੋਂ ਫਰਦਰ ਕੀ ਡਾਕਟਰ ਦੱਸਦੇ ਆ ਕੀ ਟ੍ਰੀਟਮੈਂਟ ਹੁੰਦਾ ਉਹਦੀ ਵੀ ਜਾਣਕਾਰੀ ਸਾਂਝੀ ਕਰਾਂਗੇ ਬਸ કરી ਵਰਦਾ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ